ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਇਸ ਵੀਡੀਓ ਵਿੱਚ ਬੇਟਾ ਆਪਾਂ 10ਵੀਂ ਜਮਾਤ ਲਈ ਤੁਹਾਡਾ ਪ੍ਰੀ ਬੋਰਡ ਦਾ ਪੇਪਰ ਹੱਲ ਕਰਾਂਗੇ। ਤਾਂ ਬੜੇ ਧਿਆਨ ਨਾਲ ਤੁਸੀਂ ਇਸ ਵੀਡੀਓ ਨੂੰ ਦੇਖਣਾ ਤੇ ਆਪਣੇ ਅੰਕਾਂ ਦਾ ਮਿਲਾਣ ਕਰ ਲੈਣਾ ਬੇਟਾ, ਕਿਉਂਕਿ ਇਸ ਦੇ ਵਿੱਚੋਂ ਵੀ ਕੁਝ ਕੁਐਸਚਨ ਤੁਹਾਨੂੰ ਫਾਈਨਲ ਦੇ ਵਿੱਚ ਪੁੱਛੇ ਜਾ ਸਕਦੇ ਆ, ਤਾਂ ਬੜੇ ਧਿਆਨ ਨਾਲ ਸੁਣਨਾ। ਤਾਂ ਪਹਿਲਾ ਹੈ, ਕੀ ਹੁੰਦਾ ਜਦੋਂ ਪਤਲਾ ਹਾਈਡਰੋਕਲੋਰਿਕ ਐਸਿਡ ਲੋਹ ਚੂਰਨ ਤੇ ਪਾਇਆ ਜਾਂਦਾ? HCl ਦਾ ਆਇਰਨ ਨਾਲ ਰਿਐਕਸ਼ਨ, ਹਾਈਡਰੋਜਨ ਗੈਸ ਤੇ ਆਇਰਨ ਕਲੋਰਾਈਡ ਪੈਦਾ ਹੋ ਜਾਂਦੇ ਨੇ ਵੀ, ਪਹਿਲੀ ਆਪਸ਼ਨ ਹੋਣੀ ਸੀ। ਮੀਥੇਨ ਦੀ ਆਕਸੀਜਨ ਨਾਲ ਰਿਐਕਸ਼ਨ ਕਰਾਂਗੇ ਤਾਂ ਇੱਥੇ ਆ ਜਾਊਗਾ ਕਾਰਬਨ ਡਾਈਆਕਸਾਈਡ, ਠੀਕ ਹੈ। ਇਹ ਘੋਲ ਲਾਲ ਲਿਟਮਸ ਨੂੰ ਨੀਲਾ ਕਰ ਦਿੰਦਾ ਹੈ, ਤਾਂ ਉਹਦਾ pH ਮਾਨ ਕਿੰਨਾ ਹੋਏਗਾ ਵੀ? 10 ਹੋਏਗਾ, ਕਿਉਂਕਿ pH ਮਾਨ ਬੇਸ ਹੈ ਇਹ, ਜੇ ਨੀਲਾ ਕਰਦਾ ਤਾਂ ਇਹਦਾ ਮਤਲਬ ਕੀ ਹੈ? ਇਹ ਖਾਰ ਹੈ। ਖਾਰ ਦੀ ਜਿਹੜਾ pH ਮਾਨ ਹੁੰਦਾ ਉਹ 7 ਤੋਂ ਜ਼ਿਆਦਾ ਹੁੰਦਾ। ਜਦੋਂ ਤੇਜ਼ਾਬ ਕਿਸੇ ਖਾਰ ਨਾਲ ਕਿਰਿਆ ਕਰਦਾ ਹੈ ਤਾਂ ਉਹ ਕਿਹੜੀ ਕਿਰਿਆ ਹੈ ਵੀ? ਉਦਾਸੀਨੀਕਰਨ ਕਿਰਿਆ। ਕਿਹੜੀ ਧਾਤ ਕਮਰੇ ਦੇ ਤਾਪਮਾਨ 'ਚ ਦਰਵ ਅਵਸਥਾ ਵਿੱਚ ਹੁੰਦੀ ਹੈ? ਸਾਨੂੰ ਪਤਾ ਵੀ ਉਹ ਕਿਹੜੀ ਹੁੰਦੀ ਹੈ, ਮਰਕਰੀ। ਤਾਂ ਮਰਕਰੀ ਆਪਸ਼ਨਾਂ ਦੇ ਵਿੱਚ ਨਹੀਂ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਇਹਨਾਂ ਵਿੱਚੋਂ ਕਿਹੜੀ ਧਾਤ ਸਭ ਤੋਂ ਵੱਧ ਕਿਰਿਆਸ਼ੀਲ ਹੈ? ਸੋਡੀਅਮ। ਸਵੈ ਪੋਸ਼ੀ ਪਰ ਪੋਸ਼ਣ ਹੈ ਜਿਹੜਾ, ਉਸ ਲਈ ਕੀ ਜ਼ਰੂਰੀ ਹੈ? ਕਾਰਬਨ ਡਾਈਆਕਸਾਈਡ, ਪਾਣੀ, ਕਲੋਰੋਫਿਲ, ਸੂਰਜ ਦਾ ਪ੍ਰਕਾਸ਼। ਤਾਂ ਇਹ ਸਾਰੇ ਜ਼ਰੂਰੀ ਨੇ, ਲਾਸਟ ਆਪਸ਼ਨ ਸਹੀ ਹੋ ਜਾਏਗੀ। ਨੈਫਰੋਨ ਕਿਸ ਨਾਲ ਸੰਬੰਧਿਤ ਹੈ ਵੀ? ਗੁਰਦਿਆਂ ਨਾਲ। ਇਸ ਦੇ ਵਿੱਚ ਜਿਹੜਾ ਪਾਰਟ ਹੈ ਇਹ ਵਾਲਾ, ਇਹਨੂੰ ਪਛਾਣਨਾ ਸੀ ਅਸੀਂ, ਇਹ ਕੀ ਸੀ? ਕਲੋਰੋਪਲਾਸਟ। ਇਹਨਾਂ ਵਿੱਚੋਂ ਕਿਹੜਾ ਪੌਦਾ ਹਾਰਮੋਨ ਹੈ ਵੀ? ਆਕਸੀਨ। ਕਿਹੜਾ ਹੈ? ਆਕਸੀਨ। ਆਇਓਡੀਨ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਵੀ? ਗਿੱਲੜ ਰੋਗ। ਨੀਚੇ ਵਿਖਾਈ ਗਈ ਪ੍ਰਜਨਨ ਵਿਧੀ ਕਿਹੜੀ ਹੈ? ਪੁਨਰਜਨਨ। ਪਰਾਗਕੋਸ਼ ਵਿੱਚ ਕੀ ਹੁੰਦਾ ਵੀ? ਪਰਾਗਕਣ। ਹੇਠ ਲਿਖਿਆਂ ਵਿੱਚੋਂ ਕਿਹੜੀ ਗਰਭ ਨਿਰੋਧਨ ਦੀ ਵਿਧੀ ਨਹੀਂ ਹੈ? ਕਾਪਰ ਟੀ, ਗਰਭ ਨਿਰੋਧਨ ਗੋਲੀਆਂ, ਨਸਬੰਦੀ, ਇਹ ਸਾਰੀਆਂ ਨੇ। ਮਾਹਵਾਰੀ, ਠੀਕ ਹੈ। ਸਮਤਲ ਦਰਪਣ ਦੀ ਫੋਕਸ ਦੂਰੀ ਕਿੰਨੀ ਹੁੰਦੀ ਹੈ ਵੀ? ਅਨੰਤ। ਕਿਸ ਰੰਗ ਦੀ ਤਰੰਗ ਲੰਬਾਈ ਸਭ ਤੋਂ ਵੱਧ ਹੁੰਦੀ ਹੈ? ਲਾਲ। ਹੇਠ ਲਿਖਿਆਂ ਵਿੱਚੋਂ ਕਿਹੜੀ ਧਾਤ ਬਿਜਲੀ ਦੇ ਬਲਬ ਦਾ ਫਿਲਾਮੈਂਟ ਬਣਾਉਣ ਲਈ ਵਰਤੀ ਜਾਂਦੀ ਹੈ? ਟੰਗਸਟਨ। ਸੰਕੇਤ ਨੂੰ ਪਛਾਣਨਾ, ਇਹ ਜਿਹੜਾ ਹੈ ਰੀਓਸਟੈਟ ਦਾ ਸੰਕੇਤ ਆ ਵੀ। ਜੈਵ ਅਵਿਘਟਨਸ਼ੀਲ ਪਦਾਰਥ ਕਿਹੜਾ ਇਹਨਾਂ ਚੋਂ? ਠੀਕ ਹੈ, ਕਿਹੜਾ ਹੈ ਵੀ? ਕੱਚ, ਵਿਘਟਿਤ ਨਹੀਂ ਹੁੰਦਾ ਜਿਹੜਾ। ਓਜ਼ੋਨ ਦੀ ਪਰਤ ਸਾਨੂੰ ਕਿਹੜੀਆਂ ਕਿਰਨਾਂ ਤੋਂ ਬਚਾਉਂਦੀ ਹੈ? ਪਰਾਬੈਂਗਣੀ ਕਿਰਨਾਂ। ਚਾਰਜ ਦੀ ਇਕਾਈ, ਚਾਰਜ ਦੀ ਇਕਾਈ ਕੀ ਹੁੰਦੀ ਹੈ ਵੀ? ਕੂਲਮ। ਓਮ ਦਾ ਨਿਯਮ V IR। ਨਿਕਟ ਦ੍ਰਿਸ਼ਟੀ ਦੋਸ਼ ਅਵਤਲ ਲੈਂਜ। ਪਾਣੀ ਦਾ ਅਪਵਰਤਨ ਅੰਕ 1.33। ਕਾਰਬਨ ਦੀ ਸੰਯੋਜਕਤਾ ਕਿੰਨੀ ਹੈ? 4। ਤਾਂ ਇਹ ਸੀਗੇ ਤੁਹਾਡੇ ਇੱਕ ਇੱਕ ਅੰਕਾਂ ਵਾਲੇ ਕੁਐਸਚਨ। ਤਾਂ ਇੱਕ ਹੋਰ, ਬਾਕੀ ਤਾਂ ਸਾਰੇ ਤੁਸੀਂ ਚੈੱਕ ਕਰ ਹੀ ਲਓਗੇ ਬੇਟਾ, ਮਿਲਾਨ ਕਰ ਲਓਗੇ, ਤੁਸੀਂ ਹੱਲ ਕੀਤੇ ਹੋਏ ਆ। ਇੱਕ ਪੰਜਵਾਂ ਕੁਐਸਚਨ ਹੈ, ਇਹਦੇ ਵਿੱਚ A B C D E ਘੋਲ ਨੇ ਵੀ ਪੀ ਐਚ ਮਾਨ ਦਿੱਤਾ, ਕਿਹੜਾ ਘੋਲ ਉਦਾਸੀਨ ਹੈ? ਤਾਂ ਜਿਹਦੀ ਪੀ ਐਚ ਮਾਨ 7 ਹੈ ਉਹ ਉਦਾਸੀਨ ਹੈ ਵੀ। ਸੀ ਆ ਜਿਹੜਾ ਉਹ ਉਦਾਸੀਨ ਹੈ। ਉਹ ਤੋਂ ਬਾਅਦ ਸ਼ਕਤੀਸ਼ਾਲੀ ਤੇਜ਼ਾਬੀ ਕਿਹੜਾ? ਜਿਹਦਾ ਤੇਜ਼ਾਬ ਕਿਹੜਾ ਹੁੰਦਾ ਜਿਹਦਾ ਪੀ ਐਚ ਮਾਨ 7 ਤੋਂ ਘੱਟ ਹੁੰਦਾ? ਜਿਹਦਾ ਜ਼ਿਆਦਾ ਘੱਟ ਹੈ ਉਹ ਜ਼ਿਆਦਾ ਤੇਜ਼ਾਬੀ ਹੈ ਨਾ। ਤਾਂ ਕਿਹੜਾ ਗਾ? ਇੱਕ ਵਾਲਾ, ਮਤਲਬ ਬੀ ਆ ਜਿਹੜਾ ਉਹ ਸ਼ਕਤੀਸ਼ਾਲੀ ਤੇਜ਼ਾਬ ਹੈ। ਉਸ ਤੋਂ ਬਾਅਦ ਇਹ ਜਿਹੜੇ ਕੁਐਸਚਨ ਸੀ ਬਿਲਕੁਲ ਸਿੰਪਲ ਕੁਐਸਚਨ ਆ ਬੇਟਾ, ਤੁਸੀਂ ਪੜ੍ਹ ਕੇ ਗਏ ਹੋਵੋਗੇ, ਤਾਂ ਈਜ਼ੀ ਕੁਐਸਚਨ ਸੀ, ਇਹਨਾਂ ਵਿੱਚ ਕੋਈ ਮਤਲਬ ਔਖੀ ਗੱਲ ਨਹੀਂ ਸੀ।
ਨੈਕਸਟ ਆਪਣੇ ਕੋਲੇ ਜਿਹੜੇ ਹੈਗੇ ਨੇ, ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਵੇਂ ਤੁਹਾਨੂੰ ਇੱਕ ਨੂਮੈਰੀਕਲ ਦਿੱਤਾ, ਤੁੱਲ ਪ੍ਰਤੀਰੋਧ ਕੱਢਣਾ ਸੀ ਆਪਾਂ ਇਹਦਾ। ਤਾਂ ਜਿਹੜੇ ਤਿੰਨੋਂ ਰਜਿਸਟੈਂਸ ਨੇ ਤਾਂ ਉਹ ਕਿਹਦੇ ਵਿੱਚ ਲੱਗੇ ਨੇ? ਸਮਾਂਤਰ 'ਚ ਲੱਗੇ ਨੇ। ਤਾਂ ਸਮਾਂਤਰ ਦਾ ਸਾਨੂੰ ਪਤਾ ਵੀ ਕਿਵੇਂ ਨਿਕਲਦਾ ਹੁੰਦਾ, 1/R, ਜਿਹੜੇ ਸਾਰੇ ਨੇ ਉਹਨਾਂ ਦਾ ਇਨਵਰਸ ਕਰਕੇ ਜੋੜ, 1/10 ਪਲੱਸ 1/30। 30 ਜੇ ਅਸੀਂ ਐਲਸੀਐਮ ਲੈ ਲਈਏ ਤਾਂ 6 5 30 ਹੁੰਦੇ ਆ, 10 ਤੀਹ 30, 30 ਏਕਮ 30, 6 ਤੇ 3 9 ਤੇ 1 10, 10/30, 1/R ਆ ਜਿਹੜਾ 10/30 ਬਣ ਗਿਆ, ਮਤਲਬ ਆਰ ਬਣ ਜੂਗਾ 30/10, 0 ਨਾਲ 0 ਕੱਟ ਦਾਂਗੇ, ਕਿੰਨਾ ਬਣ ਜੂਗਾ? 3 ਓਮ। ਇਸ ਦਾ ਤੁੱਲ ਪ੍ਰਤੀਰੋਧ ਆ ਜਿਹੜਾ ਉਹ 3 ਓਮ ਆ ਜੂਗਾ ਵੀ। ਠੀਕ ਹੈ ਬੇਟਾ, ਇਹ ਸੀਗਾ ਤੁਹਾਡੀ 10ਵੀਂ ਜਮਾਤ ਲਈ ਸਾਇੰਸ ਵਿਸ਼ੇ ਦਾ ਪ੍ਰੀ ਬੋਰਡ, ਅਤੇ ਉਮੀਦ ਕਰਦੇ ਹਾਂ ਵੀ ਤੁਹਾਡੇ ਸਾਰੇ ਪ੍ਰਸ਼ਨ ਇਹਦੇ ਵਿੱਚ ਸਹੀ ਹੋਣਗੇ। Thank you ਬੇਟਾ।